ਆਓ ਗੁਰੂ ਪਿਆਰਿਓ, ਜੋ ਚੱਲ ਰਹੀ ਚਿਰਾਂ ਤੋਂ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਜੀਵਨ ਦੀ ਕਥਾ ਵਿਚਾਰ ਕਰ ਰਹੇ ਆਪਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਜੀਵਨ ਸਫਲ ਸੰਪੂਰਨ ਬਣ ਸਕੇ। ਜਿਸ ਯਾਤਰਾ ਤੇ ਅਸੀਂ ਆਏ ਹਾਂ, ਉਹ ਯਾਤਰਾ ਸਾਡੀ ਸਫਲ ਸੰਪੂਰਨ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਬਹੁਤ ਅਸਹਿ ਹੈ, ਭਾਵ ਬੜਾ ਮਾੜਾ ਹੈ। ਜੰਮਣ ਦਾ ਵੀ ਦੁੱਖ, ਮਰਨ ਦਾ ਵੀ ਦੁੱਖ।
ਪਰ ਹੁਣ ਕਈਆਂ ਕਰੋੜਾਂ ਜਨਮਾਂ ਤੋਂ ਬੰਦਾ ਇਸ ਦਰਦ ਨੂੰ ਸਹਾਰ ਚੁੱਕਿਆ ਏ, ਇਹ ਭੁੱਲ ਗਿਆ ਕਿ ਜਨਮ ਤੇ ਮਰਨ ਦਾ ਦੁੱਖ ਵੀ ਹੁੰਦਾ ਹੈ। ਤੇ ਸਾਨੂੰ ਪਾਤਸ਼ਾਹ ਯਾਦ ਕਰਾਉਂਦੇ ਆ, ਕਹਿੰਦੇ ਇਨਸਾਨ ਭੁੱਲ ਨਾ, ਸੰਸਾਰ ਸਾਰਾ ਭੁੱਲਿਆ ਹੈ, ਤੂੰ ਵੀ ਉਸ ਸੰਸਾਰ ਵਿੱਚ ਰਹਿਣ ਵਾਲਾ ਹੈ। ਜਿਸ ਚੀਜ਼ ਨੂੰ ਭੁੱਲ ਗਿਆ ਹੈ ਤੂੰ, ਆਪਦੇ ਜਨਮ ਤੇ ਮਰਨ ਦੇ ਦੁੱਖ ਨੂੰ, ਔਰ ਉਹ ਤੋਂ ਬਚਣ ਵਾਸਤੇ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਨੂੰ ਜਿਹਨੂੰ ਭੁੱਲ ਗਿਆ ਹੈ, ਉਹਨੂੰ ਯਾਦ ਕਰ ਤਾਂ ਕਿ ਮੁੜ ਕੇ ਤੈਨੂੰ ਇਹ ਦੁੱਖ ਸਹਾਰਨਾ ਨਾ ਪਵੇ। ਸੱਚ ਜਾਣਿਓ, ਇਸੇ ਦੁੱਖ ਨੂੰ ਮਿਟਾਉਣ ਵਾਸਤੇ, ਜਨਮ ਮਰਨ ਦੇ ਦੁੱਖ ਮਿਟਾਉਣ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਤੇ ਆਉਣਾ। ਹੁਣ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਇੰਨੇ ਰਿਸ਼ੀ ਮੁਨੀ ਪੀਰ ਪੈਗੰਬਰ ਔਰ ਨਬੀ ਔਲੀਏ ਆਏ, ਅਵਤਾਰ ਆਏ, ਕੀ ਉਹਨਾਂ ਨੇ ਦੁੱਖ ਨਹੀਂ ਮਿਟਾਇਆ? ਮਿਟਾਇਆ। ਇਹ ਨਹੀਂ ਕਿ ਉਹਨਾਂ ਨੇ ਨਹੀਂ ਮਿਟਾਇਆ, ਪਰ ਕੁਝ ਕੁ ਲੋਕਾਂ ਦਾ ਮਿਟਿਆ, ਕੁਝ ਕੁ ਲੋਕਾਂ ਦਾ ਮਿਟਿਆ। ਜਿੰਨੀ ਕੁ ਉਹਨਾਂ ਦੀ ਸ਼ਕਤੀ ਸੀ ਨਾ, ਓਨਾ ਕੁ ਸ਼ਕਤੀ ਨਾਲ ਥੋੜ੍ਹਾ ਬਹੁਤ ਉਹਨਾਂ ਨੇ ਉਧਾਰ ਕੀਤਾ ਸੰਸਾਰ ਦੇ ਜੀਵਾਂ ਦਾ। ਪਰ ਲੋੜ ਹੈ ਜ਼ਿਆਦਾ ਦੀ, ਕਿਉਂਕਿ ਪਬਲਿਕ ਵੱਧ ਗਈ, ਦੁਨੀਆ ਥੋੜ੍ਹੀ ਹੁੰਦੀ, ਥੋੜ੍ਹੇ ਇਸ ਗੱਲ ਤੋਂ ਬਚਦੇ, ਪਰ ਹੁਣ ਦੁਨੀਆ ਜ਼ਿਆਦਾ ਹੋ ਗਈ। ਹੁਣ ਥੋੜ੍ਹੀ ਜਿਹੀ ਤਾਕਤ ਨਾਲ ਗੱਲ ਬਣਨ ਵਾਲੀ ਨਹੀਂ, ਹੁਣ ਜ਼ਿਆਦਾ ਤਾਕਤ ਦੀ ਲੋੜ ਹੈ। ਫਿਰ ਵਧੀ ਹੋਈ ਦੁਨੀਆ ਨੂੰ ਦੇਖ ਕੇ ਉਸ ਰਾਮ ਅੱਲਾ ਖੁਦਾ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਸਾਰੀਆਂ ਆਪਣੀਆਂ ਸ਼ਕਤੀਆਂ ਦੇ ਕੇ ਸੰਸਾਰ ਤੇ ਭੇਜਿਆ। ਵੀ ਜਾ, ਜਿੰਨਿਆਂ ਦਾ ਮਰਜ਼ੀ ਉਧਾਰ ਕਰ ਦੇ, ਜਿੰਨਿਆਂ ਦਾ ਮਰਜ਼ੀ ਉਧਾਰ ਕਰ ਦੇ, ਜਿੰਨਿਆਂ ਨੂੰ ਮਰਜ਼ੀ ਇਸ ਦੁੱਖ ਤੋਂ ਬਾਹਰ ਕੱਢ ਦੇ।
ਤੇ ਜਿੰਨੇ ਕੁ ਗੁਰੂ ਨਾਨਕ ਪਾਤਸ਼ਾਹ ਦੇ ਸੰਪਰਕ ਵਿੱਚ ਆਏ ਪਿਆਰਿਓ, ਇਹ ਨਹੀਂ ਕਿ ਕਿਸੇ ਦਾ ਜੀਵਨ ਅਧੂਰਾ ਰਹਿ ਗਿਆ। ਉਹ ਸਾਰੇ ਦੇ ਸਾਰੇ ਅਕਾਲ ਪੁਰਖ ਵਿੱਚ ਲੀਨ ਹੋ ਗਏ, ਭਾਵ ਜਨਮ ਮਰਨ ਦੇ ਦੁੱਖ ਤੋਂ ਬਚ ਗਏ। ਉਹ ਜਗ੍ਹਾ ਮਿਲ ਗਈ ਜਿਸ ਜਗ੍ਹਾ ਤੇ ਨਾ ਕੋਈ ਦੁੱਖ, ਨਾ ਕੋਈ ਰੋਗ, ਨਾ ਕੋਈ ਤਾਪ, ਨਾ ਕੋਈ ਸੰਤਾਪ, ਸਦਾ ਹੀ ਆਨੰਦ ਖੇੜਾ ਹੈ। ਉਹ ਥਾਂ ਤੇ ਜਗ੍ਹਾ ਮਿਲ ਗਈ। ਹੁਣ ਜੰਮਣ ਮਰਨ ਦਾ ਜਿਹੜਾ ਸਿਲਸਿਲਾ ਸੀ ਉਹ ਖਤਮ ਹੋ ਗਿਆ। ਪਰ ਹੋਇਆ ਉਹਨਾਂ ਲੋਕਾਂ ਦਾ ਜਿਹੜੇ ਧੰਨ ਗੁਰੂ ਨਾਨਕ ਸਾਹਿਬ ਦੇ ਸੰਪਰਕ ਵਿੱਚ ਰਹੇ। ਤੇ ਅੱਜ ਵੀ ਪਿਆਰੋ, ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਸੰਪਰਕ ਵਿੱਚ ਰਵਾਂਗੇ ਤੇ ਸੱਚ ਜਾਣਿਓ, ਅੱਜ ਵੀ ਜਨਮ ਮਰਨ ਤੋਂ ਮੁਕਤ ਹੋ ਜਾਵਾਂਗੇ, ਇਸ ਦੁੱਖ ਤੋਂ ਬਚ ਜਾਵਾਂਗੇ। ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅੱਜ ਸੰਸਾਰ ਤੇ ਪ੍ਰਗਟ ਹੋਣਾ। ਕੱਲ੍ਹ ਆਪਾਂ ਵਿਚਾਰ ਥੋੜ੍ਹੀ ਜਿਹੀ ਕੀਤੀ ਸੀ ਉਹਨਾਂ ਦੀ। ਜਦੋਂ ਸੰਸਾਰ ਤੇ ਪ੍ਰਗਟ ਹੋਏ ਨਾ, ਤੇ ਪ੍ਰਕਾਸ਼ ਸੀਗਾ। ਧੰਨ ਗੁਰੂ ਨਾਨਕ ਸਾਹਿਬ ਹੈ ਹੀ ਪ੍ਰਕਾਸ਼ ਸੀ। ਅੱਠ ਦੀਵੇ ਬਾਲੇ ਹੋਏ ਸੀਗੇ ਉਸ ਕਮਰੇ ਵਿੱਚ ਕਿ ਚਾਨਣ ਜ਼ਿਆਦਾ ਹੋਵੇ, ਬੱਚੇ ਨੇ ਜਨਮ ਲੈਣਾ। ਬੱਚਾ ਤਾਂ ਆਖਰ ਉਦੋਂ ਤਾਂ ਬੱਚਾ ਹੀ ਸੀ ਨਾ, ਹਰ ਇੱਕ ਦੀ ਨਿਗਾਹ ਵਿੱਚ ਬੱਚਾ ਸੀਗਾ। ਖੁਦ ਖੁਦਾ ਦਾ ਤੇ ਬਾਅਦ ਚ ਪਤਾ ਲੱਗਣਾ ਨਾ, ਜਿਵੇਂ ਜਿਵੇਂ ਸੰਸਾਰ 'ਚੋਂ ਵਿਚਰਨਗੇ ਤਿਵੇਂ ਤਿਵੇਂ ਉਹਨਾਂ ਦੇ ਖੁਦ ਖੁਦਾ ਹੋਣ ਦਾ ਪਤਾ ਲੱਗੂਗਾ ਲੋਕਾਂ ਨੂੰ। ਹੁਣ ਪਹਿਲਾਂ ਕੀ ਪਤਾ ਸੀਗਾ? ਪਹਿਲਾਂ ਤੇ ਮਹਿਤਾ ਕਾਲੂ ਜੀ, ਉਹਨਾਂ ਦੇ ਪਿਤਾ ਜੀ, ਸਾਰੀ ਉਮਰ ਹੀ ਬੱਚਾ ਕਹਿੰਦੇ ਰਹੇ। ਤੇ ਭਾਵੇਂ ਕੁਝ ਵੀ ਹੋਵੇ, ਬੱਚਾ ਬੁੱਢਾ ਹੋ ਜਾਵੇ ਭਾਵੇਂ, ਮਾਂ ਪਿਓ ਦੇ ਭਾਅ ਦਾ ਤਾਂ ਬੱਚਾ ਹੀ ਹੈ ਨਾ। ਮਾਂ ਬਾਪ ਦੀ ਨਿਗਾਹ ਵਿੱਚ ਤੇ ਬੱਚਾ ਹੀ ਹੈ ਨਾ, ਭਾਵੇਂ ਖੁਦ ਖੁਦਾ ਕਿਉਂ ਨਾ ਹੋਵੇ। ਇਸ ਵਾਸਤੇ ਮਹਿਤਾ ਕਾਲੂ ਜੀ ਨੂੰ ਸਾਰੀ ਉਮਰ ਬੱਚਾ ਹੀ ਦਿਸਿਆ ਵੀ ਮੇਰਾ ਪੁੱਤਰ ਹੈ। ਸੰਸਾਰ ਨੇ ਮੰਨਿਆ ਖੁਦ ਖੁਦਾ, ਕਿਉਂਕਿ ਸੰਸਾਰ ਨੇ ਪਰਖਿਆ, ਮਹਿਤਾ ਕਾਲੂ ਜੀ ਨੇ ਪਰਖਿਆ ਨਹੀਂ, ਬਾਪ ਨੇ ਪਰਖਿਆ ਨਹੀਂ। ਬਾਪ ਤੇ ਕਹਿੰਦਾ, ਜਿਸ ਤਰ੍ਹਾਂ ਦਾ ਮੈਂ ਪੈਸੇ ਵਾਲਾ ਹਾਂ, ਮੇਰਾ ਪੁੱਤਰ ਮੇਰੇ ਨਾਲੋਂ ਇਸ ਦਾ ਜ਼ਿਆਦਾ ਪੈਸੇ ਵਾਲਾ ਹੋਵੇ। ਅੱਜ ਵੀ ਇਹ ਹਰ ਮਾਂ ਬਾਪ ਦੀ ਇੱਛਾ ਹੁੰਦੀ ਹੈ। ਅੱਠ ਦੀਵੇ ਜਗ ਰਹੇ ਸੀ। ਹੁਣ ਜਦੋਂ ਪ੍ਰਕਾਸ਼ ਪ੍ਰਗਟ ਹੋਇਆ, ਧੰਨ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ ਤੇ ਪ੍ਰਕਾਸ਼ ਹੋਇਆ, ਕਿਉਂਕਿ ਪ੍ਰਕਾਸ਼ ਲੈ ਕੇ ਆ, ਹੈ ਹੀ ਪ੍ਰਕਾਸ਼ ਸੀ।
ਉੱਥੇ ਪ੍ਰਕਾਸ਼ ਦੇ ਅੱਗੇ ਕਿਹੜੇ ਛੋਟੇ ਮੋਟੇ ਦੀਵੇ ਕੀ ਪ੍ਰਕਾਸ਼ ਕਰਨਗੇ? ਭਾਵੇਂ ਤੇ 100 ਦੀਵਾ ਜਗਾਇਆ ਜਾਂਦਾ, ਤੇ ਇੱਕ ਮਹਾਨ ਪ੍ਰਕਾਸ਼ ਦੇ ਅੱਗੇ ਉਹ 100 ਦੀਵੇ ਦਾ ਵੀ ਚਾਨਣ ਜਿਹੜਾ ਹੈ ਉਹ ਮੱਧਮ ਪੈ ਜਾਂਦਾ ਹੈ। ਇੱਕ ਗੱਲ ਕਹਾਂ ਪਿਆਰਿਓ, ਬੜੀ ਧਿਆਨ ਨਾਲ ਸੁਣਨੀ ਔਰ ਬਹੁਤ ਹੀ ਤੱਤ ਵਾਲੀ ਚੀਜ਼ ਆ। ਆਪਾਂ ਨੂੰ ਸਮਝ ਆ ਜੂ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਪ੍ਰਕਾਸ਼ ਲੈ ਕੇ ਕਿਉਂ ਜਨਮੇ, ਪ੍ਰਕਾਸ਼ ਲੈ ਕੇ ਕਿਉਂ ਜਨਮੇ? ਜਿੱਦਾਂ ਅਸੀਂ ਮਾਤਾ ਦੇ ਗਰਭ ਵਿੱਚ ਆਏ ਹਾਂ, ਉੱਦਾਂ ਹੀ ਤੇ ਆਏ ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਾਤਾ ਦੇ ਗਰਭ ਰਾਹੀਂ ਆਏ ਨਾ।